ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਛੋਟਾ ਵੀਰ ਰਜਿੰਦਰ ਬਰਾੜ ਤੇ ਦੋਸਤੋ ਮੈਂ ਤੁਹਾਡੇ ਲਈ ਇੱਕ ਅਜਿਹੀ ਵੀਡੀਓ ਲੈ ਕੇ ਆਇਆ ਜੋ ਕਿ ਤੁਹਾਨੂੰ ਕਾਫੀ ਜ਼ਿਆਦਾ ਮੋਟੀਵੇਟ ਕਰੂਗੀ, ਤੁਹਾਨੂੰ ਪ੍ਰੇਰਨਾ ਦੇਊਗੀ ਅਤੇ ਤੁਸੀਂ ਇਸ ਵੀਡੀਓ ਤੋਂ ਇਹ ਸਿੱਖਿਆ ਲੈ ਸਕਦੇ ਹੋ ਕਿ ਤੁਹਾਨੂੰ ਕਦੇ ਵੀ ਜ਼ਿੰਦਗੀ ਤੋਂ ਨਿਰਾਸ਼ ਨਹੀਂ ਹੋਣਾ ਚਾਹੀਦਾ ਤੇ ਇਹ ਨਹੀਂ ਸੋਚਣਾ ਚਾਹੀਦਾ ਕਿ ਜੇਕਰ ਤੁਹਾਨੂੰ ਇੱਕ ਫੀਲਡ ਦੇ ਵਿੱਚ ਅਸਫਲਤਾ ਮਿਲਦੀ ਹੈ ਤਾਂ ਤੁਸੀਂ ਬਿਲਕੁਲ ਅਸਫਲ ਬੈਠ ਕੇ ਨਿਰਾਸ਼ ਹੋ ਜਾਓ, ਬਲਕਿ ਤੁਹਾਨੂੰ ਹੌਸਲਾ ਰੱਖ ਕੇ ਅੱਗੇ ਵਧਣਾ ਚਾਹੀਦਾ। ਸੋ ਆਪਾਂ ਇਸ ਵੀਡੀਓ ਰਾਹੀਂ ਇੱਕ ਅਜਿਹੇ ਹੀ ਲੜਕੇ ਦੀ ਗੱਲ ਕਰਾਂ ਆਪਾਂ ਗੱਲ ਕਰਦੇ ਹਾਂ Trishneet Arrora ਦੀ, ਜਿਸ ਨੇ ਕਿ ਅੱਠਵੀਂ ਕਲਾਸ ਦੇ ਵਿੱਚੋਂ ਫੇਲ ਹੋਣ ਦੇ ਬਾਵਜੂਦ ਆਪਣੀ ਦੋ ਹਜ਼ਾਰ ਕਰੋੜ ਦੀ ਇੱਕ ਬਹੁਤ ਵੱਡੀ ਕੰਪਨੀ, ਜਿਸ ਦਾ ਨਾਮ ਏ ਸੀ ਆ, ਉਹ ਖੜ੍ਹੀ ਕੀਤੀ ਅਤੇ ਉਹਨਾਂ ਨੇ ਵੱਡੀਆਂ ਵੱਡੀਆਂ ਕੰਪਨੀਆਂ ਦੇ ਨਾਲ ਤਾਲਮੇਲ ਬਣਾਇਆ, ਜਿਵੇਂ ਰਿਲਾਇੰਸ ਅਤੇ ਹੋਰ ਵੱਡੀਆਂ ਕੰਪਨੀਆਂ।
ਸੋ ਅੱਠ ਟੀ
ਸੋ ਦੋਸਤੋ, ਇਹ ਉਹਨਾਂ ਦਾ ਸਫ਼ਰ ਲੁਧਿਆਣਾ ਤੋਂ ਸ਼ੁਰੂ ਹੁੰਦਾ। ਉਹਨਾਂ ਦਾ ਜਨਮ ਦੋ ਨਵੰਬਰ ਉੱਨੀ ਸੌ ਤਰਾਨਵੇਂ ਨੂੰ ਲੁਧਿਆਣਾ ਦੇ ਵਿੱਚ ਹੋਇਆ। ਉਹਨਾਂ ਨੂੰ ਬਚਪਨ ਤੋਂ ਹੀ ਕੰਪਿਊਟਰ ਦਾ ਸ਼ੌਕ ਸੀ, ਹਾਲਾਂਕਿ ਪੜ੍ਹਾਈ ਦੇ ਵਿੱਚ ਉਹਨਾਂ ਦਾ ਦਿਲ ਨਹੀਂ ਲੱਗਦਾ ਸੀ। ਉਹਨਾਂ ਨੂੰ ਜਿਹੜੀਆਂ ਪ੍ਰੈਕਟੀਕਲ ਚੀਜ਼ਾਂ ਹੁੰਦੀਆਂ ਉਹ ਜ਼ਿਆਦਾ ਕਰਨ ਦਾ ਸ਼ੌਕ ਸੀ। ਉਹ ਕਿਤਾਬੀ ਪੜ੍ਹਾਈ ਦੇ ਨਾਲੋਂ ਕੰਪਿਊਟਰ ਨੂੰ ਜ਼ਿਆਦਾ ਵਧੀਆ ਮੰਨਦੇ ਸੀ, ਤਵੱਜੋ ਦਿੰਦੇ ਸੀ। ਸੋ ਕਹਿ ਸਕਦੇ ਹਾਂ ਕਿ ਉਹਨਾਂ ਨੇ ਬਚਪਨ ਤੋਂ ਆਪਣਾ ਕੰਪਿਊਟਰ ਨੂੰ ਜਾਰੀ ਰੱਖਿਆ, ਉਹਨਾਂ ਦੇ ਸ਼ੌਂਕ ਨੂੰ ਅੱਗੇ ਵਧਾਉਂਦੇ ਗਏ। ਸੋ ਦੋਸਤੋ, ਦੱਸ ਦਈਏ ਕਿ ਉਹ ਅੱਠਵੀਂ ਕਲਾਸ ਦੇ ਵਿੱਚੋਂ ਫੇਲ ਹੋ ਗਏ ਸੀ, ਬਟ ਉਹਨਾਂ ਨੇ ਆਪਣੀ ਪੜ੍ਹਾਈ ਨੂੰ ਅੱਠਵੀਂ ਕਲਾਸ ਤੋਂ ਬਾਅਦ ਬੰਦ ਕਰ ਦਿੱਤਾ। ਹਾਲਾਂਕਿ ਉਹਨਾਂ ਦੇ ਘਰਦਿਆਂ ਦੀ ਅਤੇ ਉਹਨਾਂ ਦੇ ਰਿਸ਼ਤੇਦਾਰਾਂ, ਦੋਸਤਾਂ, ਮਿੱਤਰਾਂ ਦੇ ਉਹਨਾਂ ਨੂੰ ਕਾਫੀ ਜ਼ਿਆਦਾ ਆਲੋਚਨਾਵਾਂ ਅਤੇ ਨਿਰਾਸ਼ਾਵਾਂ ਦਾ ਸਾਹਮਣਾ ਕਰਨਾ ਪਿਆ, ਬਟ ਉਹਨਾਂ ਨੇ ਆਪਣੀ ਰੁਚੀ ਨੂੰ ਨਹੀਂ ਛੱਡਿਆ। ਉਹ ਕੰਪਿਊਟਰ ਵਾਲੇ ਪਾਸੇ ਉਹਨਾਂ ਦੀ ਰੁਚੀ ਸੀ, ਸੋ ਉਹ ਉੱਧਰ ਮਿਹਨਤ ਕਰਦੇ ਗਏ। ਸੋ ਅੱਗੇ ਚੱਲ ਕੇ ਉਹ ਸਾਈਬਰ ਸਿਕਿਉਰਿਟੀ ਐਕਸਪਰਟ ਅਤੇ ਔਥਰ, ਇੱਕ ਬਹੁਤ ਵਧੀਆ ਉਹ ਲੇਖਕ ਵੀ ਨੇ। ਉਹਨਾਂ ਨੇ ਕਾਫੀ ਸਾਰੀਆਂ ਬੁੱਕਸ ਵੀ ਲਿਖੀਆਂ। ਸੋ ਕਹਿ ਸਕਦੇ ਹਾਂ ਦੋਸਤੋ, ਜੋ ਤੁਹਾਡਾ ਸ਼ੌਂਕ ਆ ਤੁਸੀਂ ਉਸ ਨੂੰ ਨਾਲ ਲੈ ਕੇ ਅੱਗੇ ਵਧਦੇ ਰਹੋ, ਤੁਹਾਨੂੰ ਸਫਲਤਾ ਜ਼ਰੂਰ ਮਿਲੂਗੀ। ਜੇਕਰ ਤੁਸੀਂ ਐਗਜ਼ਾਮ ਦੇ ਵਿੱਚੋਂ, ਕਿਤਾਬੀ ਪੜ੍ਹਾਈ ਦੇ ਵਿੱਚੋਂ ਫੇਲ ਹੁੰਦੇ ਆ, ਤਾਂ ਤੁਹਾਡੀ ਰੁਚੀ ਕਿਸੇ ਹੋਰ ਪਾਸੇ ਆ, ਤਾਂ ਤੁਸੀਂ ਉਸ ਪਾਸੇ ਮਿਹਨਤ ਕਰਦੇ ਰਹੋ, ਸਫਲਤਾ ਤੁਹਾਨੂੰ ਜ਼ਰੂਰ ਮਿਲੂਗੀ, ਕਿਉਂਕਿ ਸੱਚੇ ਦਿਲ ਤੋਂ ਕੀਤੀ ਮਿਹਨਤ ਕਦੇ ਵੀ ਵਿਅਰਥ ਨਹੀਂ ਜਾਂਦੀ। ਆਪਣੀ ਹਾਰਡ ਵਰਕ ਜਾਰੀ ਰੱਖੋ ਅਤੇ ਅਸਫਲਤਾਵਾਂ ਨੂੰ ਕਦੇ ਵੀ ਦਿਲ 'ਤੇ ਨਾ ਲਾਓ, ਕਿਉਂਕਿ ਸਫਲਤਾ ਅਤੇ ਅਸਫਲਤਾ ਇੱਕ ਸਿੱਕੇ ਦੇ ਦੋ ਪਹਿਲੂ ਆ। ਜੇਕਰ ਆਪਾਂ ਨੂੰ ਸਫਲਤਾ ਚਾਹੀਦੀ ਤਾਂ ਕਦੇ-ਕਦੇ ਆਪਾਂ ਨੂੰ ਅਸਫਲਤਾ ਦਾ ਸਾਹਮਣਾ ਵੀ ਕਰਨਾ ਪੈਂਦਾ। ਸੋ ਅਸਫਲਤਾ ਨੂੰ ਵੀ ਖਿੜੇ ਮੱਥੇ ਸਵੀਕਾਰ ਕਰੋ ਅਤੇ ਅੱਗੇ ਵਧਦੇ ਰਹੋ। ਸੋ ਦੋਸਤੋ, ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ। ਉਮੀਦ ਆ ਕਿ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਊਗੀ, ਕਿਉਂਕਿ ਆਪਣੇ ਇੱਕ ਡਿਫਰੈਂਟ ਜਿਹੇ ਟੌਪਿਕ 'ਤੇ ਵੀਡੀਓ ਬਣਾਈ ਸੀ। ਸੋ ਉਮੀਦ ਆ ਕਿ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋ। ਜੇ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਕਰਕੇ ਦੱਸੋ, ਆਪਾਂ ਹੋਰ ਵੀ ਆਪਾਂ ਹੋਰ ਵੀ ਇੱਦਾਂ ਦੀਆਂ ਵੀਡੀਓ ਤੁਹਾਡੇ ਲਈ ਲੈ ਕੇ ਆਉਂਦੇ ਰਵਾਂਗੇ।
ਫਿਰ।
ਇਸ ਤੋਂ ਇਲਾਵਾ ਵੀਡੀਓ ਨੂੰ ਜੇਕਰ ਵਧੀਆ ਲੱਗੀ, ਲਾਈਕ ਸ਼ੇਅਰ ਕਰਨਾ ਨਾ ਭੁੱਲੋ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰੋ। Thank you so much.